ਨਗਰ ਸੁਧਾਰ ਟਰਸਟ ਅੰਮ੍ਰਿਤਸਰ ਦੇ ਚੇਅਰਮੈਨ ਅਤੇ ਉੱਤਰੀ ਵਿਧਾਨ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਕਰਮਜੀਤ ਸਿੰਘ ਰਿੰਟੂ ਨੇ ਅੱਜ ਸ਼ਹਿਰ ਦੀ ਪ੍ਰਮੁੱਖ ਸੜਕ ਮਜੀਠਾ ਰੋਡ ਦੇ ਨਿਰਮਾਣ ਦਾ ਕਾਰਜ ਉਦਘਾਟਨ ਕੀਤਾ ਹੈ। ਉਹਨਾਂ ਕਿਹਾ ਕਿ ਮਜੀਠਾ ਰੋਡ ਅੰਮ੍ਰਿਤਸਰ ਸ਼ਹਿਰ ਦੀਆਂ ਮੁੱਖ ਸੜਕਾਂ ਵਿੱਚੋਂ ਇੱਕ ਹੈ, ਜਿਸ ਨਾਲ ਸ਼ਹਿਰ ਵਾਸੀਆਂ ਅਤੇ ਬਾਹਰੋਂ ਆਉਣ ਵਾਲੇ ਲੋਕਾਂ ਨੂੰ ਬਹੁਤ ਸੁਵਿਧਾ ਮਿਲੇਗੀ। ਉਹਨਾਂ ਕਿਹਾ ਕਿ ਵਿਕਾਸ ਕਾਰਜਾਂ ਲਈ ਪੰਜਾਬ ਸਰਕਾਰ ਵੱਲੋਂ ਫੰਡਸ ਦੀ ਕੋਈ ਘਾਟ ਨਹੀਂ ਹੈ। ਇਸ ਮੌਕੇ ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ, ਰਿਤੇਸ਼ ਸ਼ਰਮਾ, ਸਾਬਕਾ ਸਰਪੰਚ ਸਵਿੰਦਰ ਸਿੰਘ ਸ਼ਿੰਦੀ ਆਦਿ ਮੌਜੂਦ ਸਨ।
ਦੇਖੋ, ਮੈਂ ਜਿੱਦਾਂ ਰੋਜ਼ ਹੀ ਤੁਸੀਂ ਵੇਖਦੇ ਜੇ ਕਿ ਹਲਕਾ ਨਾਰਥ ਦੇ ਵਿੱਚ ਵਿਕਾਸ ਦੇ ਕੰਮ ਬਹੁਤ ਫਾਸਟ ਪੇਸ ਨਾਲ ਚੱਲ ਰਹੇ ਆ ਔਰ ਇੱਥੇ ਮੈਂ ਵਰ- ਦੱਸਣਾ ਚਾਹੁੰਦਾ ਕਿ ਪਿਛਲੇ ਤਿੰਨ ਮਹੀਨੇ ਪਹਿਲਾਂ ਮੈਨੂੰ ਆਮ ਆਦਮੀ ਪਾਰਟੀ ਵੱਲੋਂ ਇਹ ਹਲਕੇ ਦਾ ਇੰਚਾਰਜ ਲਾਇਆ ਗਿਆ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਮੈਂ ਤਿੰਨ ਮਹੀਨੇ ਦੇ ਵਿੱਚ ਜਿਹੜੇ ਰਿਕਾਰਡ ਤੋੜ ਵਿਕਾਸ ਨੇ, ਉਹ ਕਰਵਾਏ ਨੇ ਔਰ ਲਗਾਤਾਰ ਇਹ ਵਿਕਾਸ ਦੇ ਕਾਰਜ ਜਾਰੀ ਨੇ। ਅਸੀਂ ਰੋਜ਼ ਮੇਨ ਸੜਕਾਂ ਔਰ ਜਿਹੜੀਆਂ ਸਾਡੀਆਂ ਕਲੋਨੀ ਦੀਆਂ ਸੜਕਾਂ, ਜਿੱਦਾਂ ਦੇ ਵੀ ਸਾਡੇ ਇਸ ਹਲਕੇ ਦੇ ਕੰਮ ਨੇ, ਉਹਨਾਂ ਨੂੰ ਪੂਰਾ ਕਰ ਰਹੇ ਹਾਂ। ਅੱਜ ਇਸੇ ਲੜੀ ਦੇ ਤਹਿਤ ਮੇਨ ਮਜੀਠਾ ਰੋਡ, ਇੱਥੋਂ ਮੇਨ ਮਜੀਠਾ ਰੋਡ ਬਾਈਪਾਸ ਤੋਂ ਲੈ ਕੇ ਤੇ ਜਿੱਥੋਂ ਤੱਕ ਵੀ ਮਜੀਠਾ ਰੋਡ ਜਾਂਦੀ ਫੋਰ ਐਸ ਚੌਂਕ ਤੋਂ ਅੱਗੇ ਤੱਕ, ਇਹ ਸਾਰੀ ਅੱਜ ਬਣਾਉਣ ਦੀ ਸ਼ੁਰੂਆਤ ਕੀਤੀ ਗਈ ਹੈ ਔਰ ਇਹ ਜਿਹੜਾ ਕੰਮ ਹੈ P W D ਵੱਲੋਂ, ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ ਔਰ ਮੈਂ ਧੰਨਵਾਦੀ ਹਾਂ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਕਿ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅੱਜ ਬਹੁਤ ਵੱਡੀ ਤਾਦਾਦ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਜਿਹੜੀਆਂ ਸੜਕਾਂ ਨੇ, ਉਹ ਬਣ ਰਹੀਆਂ ਨੇ ਔਰ ਉਸੇ ਲੜੀ ਦੇ ਤਹਿਤ ਅੱਜ ਆਹ ਜਿਹੜੀ ਸੜਕ ਹਾਂ ਸ਼ੁਰੂ ਕੀਤੀ ਹੈ, ਇਹ ਬਣਾਉਣੀ ਚਾਲੂ ਕੀਤੀ ਹੈ। ਇਸ ਤੋਂ ਬਾਅਦ P W D ਤੋਂ ਬਾਅਦ ਜਿਹੜਾ ਕਾਰਪੋਰੇਸ਼ਨ ਦਾ ਏਰੀਆ, ਉਹ ਵੀ ਅਸੀਂ ਆਪਣੇ ਵੱਲੋਂ ਨਾਲ ਦੀ ਨਾਲ ਹੀ ਬਣਾ ਕੇ ਦੇਵਾਂਗੇ ਔਰ ਇਸ ਤੋਂ ਇਲਾਵਾ ਰੋਜ਼ ਜਿਹੜੇ ਡਿਵੈਲਪਮੈਂਟ ਦੇ ਕੰਮ ਹੈ, ਉਹ ਸ਼ੁਰੂ ਰਹਿਣਗੇ। ਇਸ ਤੋਂ ਪਹਿਲਾਂ ਸੰਧੂ ਕਲੋਨੀ ਵਾਲੇ ਖਲੋਤੇ, ਉੱਥੇ ਸੌ ਪਰਸੈਂਟ ਇਹਨਾਂ ਨਾਲ ਅਸੀਂ ਵਾਅਦਾ ਕਰਕੇ ਆਏ ਹਾਂ ਔਰ ਨੱਬੇ ਪਚਾਨਵੇਂ ਪਰਸੈਂਟ ਉੱਥੇ ਸੜਕਾਂ ਬਣ ਗਈਆਂ। ਜਿਹੜੀਆਂ ਕੋਈ ਦੋ ਚਾਰ ਪੰਜ ਪਰਸੈਂਟ ਰਹਿ ਗਈਆਂ, ਉਹ ਵੀ ਜਲਦੀ ਪੂਰੀਆਂ ਕਰਕੇ ਦੇਵਾਂਗੇ। ਸਿਲਵਰ ਸਟੇਟ 'ਚ ਬਣ ਰਹੀਆਂ ਨੇ, ਅਠਾਸੀ ਫੁੱਟ ਮੇਨ ਰੋਡ ਸਾਡੀ ਬਣ ਰਹੀ ਆ ਔਰ ਕਚਹਿਰੀ ਤੋਂ ਗਵਰਨਮੈਂਟ ਕਾਲਜ ਤੱਕ ਬਣ ਚੁੱਕੀ ਆ। ਫਿਰ ਕਚਹਿਰੀ ਤੋਂ ਇੱਧਰ ਰਤਨ ਸਿੰਘ ਚੌਂਕ ਤੱਕ ਅੱਜ ਮੁਕੰਮਲ ਹੋ ਜਾਣੀ ਆ। ਉਸ ਤੋਂ ਬਾਅਦ ਸਰਕੂਲਰ ਰੋਡ ਬਣਾ ਰਹੇ ਆ। ਫਿਰ ਬਾਕੀ ਜਿੰਨੀਆਂ ਸਾਡ- ਸਾਡੀਆਂ ਮੇਨ ਰੋਡਸ ਨੇ, ਚਾਹੇ ਉਹ ਫਤਿਹਗੜ੍ਹ ਚੂੜੀਆਂ ਰੋਡ ਹੋਵੇ, ਆ ਸਾਡੀ ਮਕਬੂਲ ਰੋਡ ਹੋਵੇ ਜਾਂ ਸਾਡੀਆਂ ਬਸੰਤ ਐਵਨਿਊ, ਸ਼ਾਸਤਰੀ ਨਗਰ ਦੀਆਂ ਸੜਕਾਂ ਹੋਣ, ਉਹ ਸਾਰੀਆਂ ਹੀ ਸੌ ਪਰਸੈਂਟ ਕੰਪਲੀਟ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਕੱਲ੍ਹ ਪਰਸੋਂ ਅਸੀਂ ਵਿਜੇ ਨਗਰ ਦਾ ਮੇਨ ਬਾਜ਼ਾਰ ਸ਼ੁਰੂ ਕਰਨ ਜਾ ਰਹੇ ਹਾਂ। ਸ਼ਾਸਤਰੀ ਨਗਰ, ਰੋਜ਼ ਐਵਨਿਊ ਦੀਆਂ ਅਸੀਂ ਗਲੀਆਂ ਸਾਰੀਆਂ ਸ਼ੁਰੂ ਕਰਨ ਜਾ ਰਹੇ ਹਾਂ। ਇਹ ਜਿਹੜੀ ਵਿਕਾਸ ਦੀ ਪੇਸ ਆ, ਇਹ ਡੇ ਬਾਈ ਡੇ ਵੱਧਦੀ ਜਾਏਗੀ।
ਅੱਜ ਇੱਥੇ ਸਾਰੀ ਅ, ਤੁਸੀਂ ਇਲਾਕਾ ਨਿਵਾਸੀਆਂ ਦਾ ਇਕੱਠ ਵੇਖ ਕੇ ਇਹ ਖੁਦ ਹੀ ਅੰਦਾਜ਼ਾ ਲਾ ਸਕਦੇ ਜੇ ਕਿ ਬਹਾਨੇਬਾਜ਼ੀਆਂ ਤੋਂ ਉੱਠ ਕੇ, ਗੁੱਸੇ ਗਿਲਿਆਂ ਤੋਂ ਉੱਠ ਕੇ, ਜਦੋਂ ਕੋਈ ਨੇਤਾ ਮਨ 'ਚ ਧਾਰ ਲੈਂਦਾ ਕਿ ਉਹਨੇ ਆਪਣੇ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਲਈ ਕੰਮ ਕਰਨੇ ਆ, ਤੇ ਉਹਦੇ ਲਈ ਕੁਝ ਵੀ ਮੁਸ਼ਕਲ ਨਹੀਂ ਆ। ਪਿਛਲੇ ਤਿੰਨ ਮਹੀਨੇ ਦੇ ਵਿੱਚ ਸਾਡੇ ਵੱਡੇ ਵੀਰ ਕਰਮਜੀਤ ਸਿੰਘ ਰਿੰਟੂ ਜੀ ਨੂੰ ਇਸ ਹਲਕੇ ਦੀ ਜ਼ਿੰਮੇਵਾਰੀ ਮਿਲੀ ਤੇ ਉਹਨਾਂ ਨੇ ਕਰ ਵਿਖਾਇਆ। ਕਹਿਣੀ ਤੇ ਕਰਨੀ, ਜਦੋਂ ਕੋਈ ਬੰਦਾ ਆਪਣੇ ਮਨ 'ਚ ਧਾਰ ਲੈਂਦਾ, ਸਿਰਫ ਕਹਿੰਦਾ ਨਹੀਂ, ਉਹ ਕਰਕੇ ਵਿਖਾਉਂਦਾ ਵਾ, ਤੇ ਮੈਨੂੰ ਲੱਗਦਾ ਨਹੀਂ ਕਿ ਕਿਸੇ ਦੀ ਵੀ ਵੈਲੀਡੇਸ਼ਨ ਦੀ ਜ਼ਰੂਰਤ ਫਿਰ ਪੈਂਦੀ ਆ। ਤੇ ਮੈਨੂੰ ਬਹੁਤ ਮਾਣ ਤੇ ਖੁਸ਼ੀ ਮਹਿਸੂਸ ਹੋ ਰਹੀ ਆ ਲੋਕਾਂ ਦੀ ਭਾਰੀ ਗਿਣਤੀ ਹੈ ਇਕੱਠ ਵੇਖ ਕੇ, ਜੋ ਚਾਅ ਨਾਲ ਲੋਕੀ ਅੱਜ ਇੱਥੇ ਪਹੁੰਚੇ ਨੇ, ਕਿਉਂਕਿ ਬੜੀ ਮੁਸ਼ਕਿਲਾਂ ਦੇ ਵਿੱਚ ਅਸੀਂ ਸਾਰਿਆਂ ਨੇ ਇਹ ਸਮਾਂ ਗੁਜ਼ਾਰਿਆ ਤੇ ਅੱਜ ਸਾਰਿਆਂ ਦੇ ਵਿੱਚ ਖੁਸ਼ੀ ਦੀ ਲਹਿਰ ਆ, ਜਿੱਥੇ ਇੱਕ ਪਾਸੇ ਸੜਕਾਂ ਦਾ ਨਿਰਮਾਣ ਹੋ ਰਿਹਾ, ਗਲੀਆਂ ਦਾ ਨਿਰਮਾਣ ਹੋ ਰਿਹਾ, ਸੀਵਰੇਜ ਦੀਆਂ ਦਿੱਕਤਾਂ ਨੂੰ ਦੂਰ ਕੀਤਾ ਜਾ ਰਿਹਾ, ਕੂੜੇ ਦੀ ਸਮੱਸਿਆ ਨੂੰ ਅਸੀਂ ਹੱਲ ਕਰਨ ਦੇ ਵਿੱਚ ਪੂਰਾ ਜ਼ੋਰ ਲਗਾ ਰਹੇ ਹਾਂ। ਤੇ ਉੱਤਰੀ ਹਲਕੇ ਦੇ ਵਿਕਾਸ ਵਿੱਚ ਮੈਂ ਹਮੇਸ਼ਾ ਹੀ ਤੁਹਾਨੂੰ ਕਿਹਾ ਕਿ ਕਿਸੇ ਤਰ੍ਹਾਂ ਦੀ ਨਾ ਅਸੀਂ ਕੋਈ ਕੁਤਾਹੀ ਬਰਦਾਸ਼ਤ ਕਰਾਂਗੇ ਔਰ ਦਿਨ ਰਾਤ ਆਪਣੇ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਰਵਾਂਗੇ। ਬਹੁਤ ਬਹੁਤ ਧੰਨਵਾਦ ਸਾਡੀ ਮਾਨਯੋਗ ਸੀਐਮ ਸਾਹਿਬ ਦਾ, ਜਿਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਉਹ ਪੂਰੇ ਕਰ ਵਿਖਾਏ, ਤੇ ਉਹਨਾਂ ਦੇ ਸਿਪਾਹੀ ਬਣ ਕੇ ਅਸੀਂ ਸੜਕਾਂ ਤੇ ਉਤਰ ਕੇ ਆਪਣੇ ਲੋਕਾਂ ਦੇ ਵਿੱਚ ਇਦਾਂ ਹੀ ਹਾਜ਼ਰ ਰਵਾਂਗੇ।
ਅੱਜ ਜਿਹੜਾ ਮਜੀਠਾ ਰੋਡ ਤੋਂ ਜਿਹੜੇ ਜਾ ਰਹੀ ਸੜਕ, ਇਹਦਾ ਉਦਘਾਟਨ ਸਰਦਾਰ ਕਰਮਜੀਤ ਸਿੰਘ ਰਿੰਟੂ ਜੀ ਉਹਨਾਂ ਨੇ ਕੀਤਾ। ਅੱਜ ਸਾਰੇ ਹੀ ਸਾਰੇ ਹੀ ਪਾਰਟੀਆਂ ਦੇ ਜੋ ਵੀ ਨੁਮਾਇੰਦੇ ਸਾਰੇ ਇੱਥੇ, ਜਿਹੜੇ ਮੰਨ ਲਓ ਸਰਪੰਚ, ਮੈਂਬਰ, ਕਾਉਂਸਲਰ, ਸਾਰੀਆਂ ਪਾਰਟੀਆਂ ਦੇ ਇੱਥੇ ਪਹੁੰਚੇ ਸੀ। ਅਸੀਂ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਰਦਾਰ ਕਰਮਜੀਤ ਸਿੰਘ ਰਿੰਟੂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇਹ ਬਹੁਤ ਹੀ ਮਾੜੀ ਹਾਲਤ 'ਚ ਹੀ ਸੜਕ, ਇਸ ਕਰਕੇ ਇਹ ਜਿਹੜਾ ਅੱਜ ਮਹੂਰਤ ਆ ਬਹੁਤ ਹੀ ਬਹੁਤ ਹੀ ਵਧੀਆ ਰਿਹਾ।